ਅੱਜ ਇੱਕ ਬੜਾ ਵਧਾਈ ਦਾ ਇੱਕ ਕਹਿ ਸਕਦੇ ਹਾਂ ਕਿ ਪੂਰੇ ਸ਼ਹਿਰ ਵਾਸਤੇ ਇੱਕ ਮੌਕਾ ਹੈਗਾ। ਉਹਦਾ ਕਾਰਨ ਕੀ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਗੁਰਦਾਸਪੁਰ ਦੇ ਵਿੱਚ ਚੋਰੀਆਂ ਹੋ ਰਹੀਆਂ ਤੇ ਉਹਦੇ ਚੋਰ ਫੜੇ ਨਹੀਂ ਸੀ ਜਾਂਦੇ। ਤੇ ਨਾਰਮਲੀ ਅਸੀਂ ਬੜੀ ਦੇਰ ਤੋਂ ਰਿਕੁਐਸਟ ਕਰ ਰਹੇ ਸੀਗੇ ਕਿ ਜਿਹੜੇ ਅਪਰਵਾਸੀ ਲੋਕ ਆ, ਉਹਨਾਂ ਨੂੰ ਥੋੜ੍ਹਾ ਟਾਰਗੇਟ ਕਰੋ, ਉਹਨਾਂ ਤੋਂ ਥੋੜ੍ਹਾ ਪੁੱਛਗਿੱਛ ਕਰੋ, ਪਤਾ ਲੱਗੇ ਕਿ ਇਹ ਲੋਕ ਜਿਹੜੇ ਇੱਥੇ ਰਹਿ ਰਹੇ ਨੇ, ਸ਼ਾਇਦ ਇਹਨਾਂ ਵਿੱਚੋਂ ਕੋਈ ਨਾ ਹੋਏ। ਤਾਂ ਅੱਜ ਪੁਲਿਸ ਨੇ ਉਸੇ ਹੀ ਜਿਹੜੀ ਅ, ਜਿਹੜੀ ਹੈ ਥਿਊਰੀ ਤੇ ਕੰਮ ਕੀਤਾ ਹੈ ਔਰ ਅੱਜ ਜਿਹੜੇ ਸਵੇਰੇ ਅੱਜ ਸੰਦੀਪ ਭਾਈ ਦੀ ਦੁਕਾਨ ਦੇ ਉੱਪਰੋਂ ਜਿਹੜੀ ਚੋਰੀ ਹੋਈ ਸੀਗੀ, ਜਿਹੜਾ ਨੁਕਸਾਨ ਹੋਇਆ ਸੀ ਕਾਫੀ, ਉਹਦੀ ਕੁਝ ਰਿਕਵਰੀ ਹੋ ਗਈ ਹੈ ਔਰ ਚੋਰ ਫੜੇ ਗਏ ਨੇ ਕਾਫੀ ਸੈਕਟਰੀ ਮੁਹੱਲੇ ਤੋਂ ਔਰ ਕਾਫੀ ਬੜੀ ਤਾਦਾਦ ਦੇ ਵਿੱਚ ਉਹਨਾਂ ਦੇ ਘਰੋਂ ਕੁਝ ਹੋਰ ਵੀ ਸਮਾਨ ਮਿਲਿਆ ਇਹਨਾਂ ਦੇ ਸਮਾਨ ਤੋਂ ਇਲਾਵਾ ਵੀ। ਤੋ ਸੋ ਇਹ ਕਾਫੀ ਲੰਬੇ ਸਮੇਂ ਤੋਂ ਇਹ ਕੰਮ ਕਰਦੇ ਪਏ ਸੀਗੇ। ਥਿਊਰੀ ਉਹਨਾਂ ਦੀ ਉਹੀ ਹੈ ਕਿ ਆਪਣੀ ਫੈਮਿਲੀਜ਼ ਦੇ ਨਾਲ ਆਉਂਦੇ ਨੇ ਤੇ ਬਾਅਦ ਵਿੱਚ ਆਪਣੀ ਫੈਮਿਲੀਜ਼ ਨੂੰ ਵਾਪਸ ਭੇਜ ਦਿੰਦੇ ਨੇ ਤੇ ਹੋਰ ਜਿਹੜੇ ਮੁੰਡੇ ਆ, ਉੱਥੇ ਆ ਕੇ ਘਰ 'ਚ ਰਹਿਣਾ ਸ਼ੁਰੂ ਕਰ ਦਿੰਦੇ ਨੇ। ਲੇਕਿਨ ਇਹ 'ਚ ਜਿਹੜੀ ਇੱਕ ਹੋਰ ਚੀਜ਼ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਹਦੀ ਜਿਹੜੀ ਵੈਰੀਫਿਕੇਸ਼ਨ ਜਿਹੜੀ ਹੈ, ਉਹ ਇਹਨਾਂ ਦੀ ਵੀ ਨਹੀਂ ਕੀਤੀ ਗਈ ਸੀਗੀ ਤੇ ਜਿਹਦੇ ਕਰਕੇ ਇਹਨਾਂ ਨੂੰ ਜੋ ਕ੍ਰਾਈਮ ਕਰਨ ਦਾ ਇੱਕ ਮੌਕਾ ਮਿਲ ਜਾਂਦਾ ਔਰ ਕ੍ਰਾਈਮ ਕਰਕੇ ਦੌੜਨ ਦਾ ਇੱਕ ਹੋਰ ਮੌਕਾ ਮਿਲ ਜਾਂਦਾ। ਇਹਨਾਂ ਚੋਂ ਇੱਕ ਬੰਦਾ ਜਿਹੜਾ ਉਹ ਦੌੜਿਆ ਪਿਆ ਇਸ ਟਾਈਮ, ਕਹਿੰਦੇ ਅੰਮ੍ਰਿਤਸਰ ਚਲਾ ਗਿਆ ਹੋਇਆ। ਤੇ ਸੋ ਇਹ ਅ, ਕਹਿ ਸਕਦੇ ਹਾਂ ਅਸੀਂ ਕਿ ਜਿਹੜੀ ਇਹਨਾਂ ਦੀਆਂ ਰਿਕਮੈਂਡੇਸ਼ਨਸ ਆਉਂਦੀਆਂ, ਉਹਨਾਂ ਤੱਕ ਪਹੁੰਚਣਾ ਚਾਹੀਦਾ ਕਿ ਕੌਣ ਕਿ- ਜਿਹਨਾਂ ਦੀ ਸਿਫਾਰਸ਼ਾਂ ਕਰਦਾ ਉਹਨਾਂ ਨੂੰ ਰੱਖਣ ਵਾਸਤੇ। ਇੱਕ ਤੇ ਉਹਨਾਂ ਨੂੰ ਪੁੱਛਗਿੱਛ ਕਰਨੀ ਚਾਹੀਦੀ ਹੈ। ਫਿਰ ਇਹਨਾਂ ਦੀ ਜਦੋਂ ਜਿਹੜਾ ਕੋਈ ਕਿਰਾਏ ਤੇ ਰੱਖਦਾ, ਉਹਨਾਂ ਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ। ਉਹਨਾਂ ਤੇ ਮੈਂ ਕਹਿੰਦਾ ਕ੍ਰਿਮੀਨਲ ਕੇਸਿਸ ਜਿਹੜੇ ਆ, ਉਹ ਜਿੰਨੀ ਦੇਰ ਤੱਕ ਨਹੀਂ ਕੀਤੇ ਜਾਣਗੇ ਨਾ, ਜਦੋਂ ਜਿਹੜੇ ਕਿਰਾਏ ਤੇ ਰੱਖਦੇ ਨੇ ਜ਼ਿਆਦਾ ਕਿਰਾਏ ਦੇ ਲਾਲਚ ਦੇ ਵਿੱਚ, ਉਹਨਾਂ ਤੇ ਕਰ- ਜਦੋਂ ਤੱਕ ਕਾਰਵਾਈ ਨਹੀਂ ਹੁੰਦੀ। ਉਹਨਾਂ ਲਈ ਉਹਨਾਂ ਨੇ ਇਸ ਚੀਜ਼ ਨੂੰ ਦੇਖਿਆ ਕਿ ਇਹ ਜੋ ਸਾਡੇ ਸ਼ਹਿਰ ਦੇ ਵਿੱਚ ਇੱਕ ਬਦਨਾਮੀ ਦਾ ਧੱਬਾ ਲੱਗ ਰਿਹਾ, ਉਹਨੂੰ ਕਿਸ ਤਰ੍ਹਾਂ ਮਿਟਾਇਆ ਜਾਏ। ਉਹਦੇ ਵਿੱਚ ਅੱਜ ਜੋ ਇਹਨਾਂ ਥਿਊਰੀ ਤੇ ਕੰਮ ਕੀਤਾ ਹੈ, ਮੈਂ ਕਹਾਂਗਾ ਐਸਐਸਪੀ ਸਾਹਿਬ ਐਂਡ ਪੂਰੀ ਪੰਜਾਬ ਪੁਲਿਸ ਗੁਰਦਾਸਪੁਰ ਦੀ ਜਿਹੜੀ ਹੈ, ਉਹਨਾਂ ਨੂੰ ਬੜੀ ਇੱਕ ਸ਼ਾਬਾਸ਼ੀ ਦੇਣੀ ਚਾਹੀਦੀ ਹੈ ਔਰ ਮੈਂ ਪੂਰੇ ਸ਼ਹਿਰ ਵੱਲੋਂ ਉਹਨਾਂ ਨੂੰ ਧੰਨਵਾਦ ਕਰਦਾ।
ਪਰ ਸਰ
ਇਹ ਫੜੇ ਗਏ ਆ ਨਾ, ਤੇ ਕੀ ਕਾਰਵਾਈ ਚਾਹੁੰਦੇ ਹੋ?
ਇਹਦੇ ਚਾਰ ਕਾਰਵਾਈ, ਇਹ ਤਾਂ ਛੋਟੀ ਮੋਟੀ ਕਾਰਵਾਈ ਨਹੀਂ, ਦੇਸ਼ ਧਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਇਹ ਇੱਕ ਸੌਹਾਰਦ ਨੂੰ ਅ, ਖਰਾਬ ਕਰਦੇ ਪਏ ਨੇ ਸਾਡੇ ਸਮਾਜ ਨੂੰ। ਇੱਕ ਵਿਸ਼ੇਸ਼ ਜਿਹੜਾ ਸਮੁਦਾਇ ਜਿਹੜਾ ਉਹ ਵਿਸ਼ੇਸ਼ ਤੌਰ ਤੇ ਇੱਥੇ ਆਇਆ ਹੋਇਆ ਹੈ। ਚੋਰੀ ਦਾ ਕਿਤੇ ਮੈਂ ਕਹਿ ਸਕਦਾ ਬਹਾਨਾ ਹੈ, ਲੇਕਿਨ ਉਹ ਜਿਹੜਾ ਚੋਰੀ ਕੀਤਾ ਸਮਾਨ ਉਹਨੂੰ ਵੇਚ ਕੇ ਜੋ ਅਰਨਿੰਗ ਉਹਨਾਂ ਨੂੰ ਹੁੰਦੀ ਹੈ, ਉਹਦੇ ਅਗੇਂਸਟ ਕੀ ਕਰਦੇ ਪਏ ਨੇ? ਹੋ ਸਕਦਾ ਹਥਿਆਰ ਖਰੀਦਦੇ ਹੋਣ, ਹੋ ਸਕਦਾ ਨਸ਼ਾ ਖਰੀਦਦੇ ਹੋਣ, ਹੋ ਸਕਦਾ ਹੋਰ ਵੀ ਕੁਝ ਐਂਟੀ ਜਿਹੜੇ ਸੋਸ਼ਲ ਕੰਮ ਕਰਦੇ ਹੋਣ ਜਾਂ ਸਾਡੇ ਦੇਸ਼ ਦੇ ਖਿਲਾਫ ਕੋਈ ਕੰਮ ਕਰਦੇ ਹੋਣ। ਇਹਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ। ਜਾਂਚ ਕਰਕੇ ਇਹਨਾਂ ਨੂੰ ਵੱਡੇ ਵੱਡੇ ਮੁਕੱਦਮਿਆਂ 'ਚ ਦਰਜ ਕਰਕੇ ਇਹਨਾਂ ਨੂੰ ਅੰਦਰ ਸੁੱਟਣਾ ਚਾਹੀਦਾ ਤੇ ਨਾਲ ਹੀ ਇਹਨਾਂ ਦੀ ਚੇਨ ਬਣਾ ਕੇ ਪਤਾ ਕਰਨਾ ਚਾਹੀਦਾ ਕਿ ਹੋਰ ਕਿੰਨੇ ਕੁ ਲੋਕ ਇੱਥੇ ਬੈਠੇ ਹੋਏ ਨੇ।
ਪਰ ਸਰ, ਚੋਣ ਜਾਬਤਾ ਲੱਗਾ ਵਾ, ਚੋਣ ਜਾਬਤਾ ਤੋਂ ਬਾਅਦ ਵੀ ਇਦਾਂ ਇੰਨਾ ਕੁਛ ਹੋ ਰਿਹਾ ਕੀ?
ਨਹੀਂ, ਦੇਖੋ, ਇਹ ਇਹ ਹੁਣ ਤੁਸੀਂ ਇਹ ਨਹੀਂ ਕਹਿ ਸਕਦੇ। ਹੁਣ ਜੋ ਪੰਜਾਬ ਪੁਲਿਸ ਨੇ ਜੋ ਅੱਜ ਕਰ ਦਿੱਤਾ ਹੈ, ਅੱਜ ਸਵੇਰੇ ਚੋਰੀ ਹੋਈ ਹੈ, ਸ਼ਾਮ ਤੱਕ ਬੰਦਾ ਫੜ ਲਿਆ, ਇੰਨਾ ਵੱਡਾ ਮੈਂ ਕਹਿੰਦਾ ਸੁਪਰਮੈਨ ਹੀ ਕਰ ਸਕਦਾ ਜੋ ਅੱਜ ਪੰਜਾਬ ਪੁਲਿਸ ਨੇ ਕੀਤਾ
ਨਹੀਂ ਨਹੀਂ ਵੈਸੇ, ਪਰ
ਮਤਲਬ ਵੱਡੀ
ਗੁਰਦਾਸਪੁਰ ਨੇ।
ਵ- ਵੱਡੀ ਉਪਲਬਧੀ ਆ।
ਉਪਲਬਧੀ ਹੈ ਪੰਜਾਬ ਪੁਲਿਸ ਦੀ।
ਬਿਲਕੁਲ, ਬਹੁਤ ਵੱਡੀ ਉਪਲਬਧੀ ਹੈ।